ਸਤਿ ਸ੍ਰੀ ਅਕਾਲ ਜੀ, Ajit Web TV ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਅੱਜ ਦੋਸਤੋ ਲੋਹੀਆਂ ਖਾਸ ਸਬ ਤਹਿਸੀਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤਹਿਸੀਲਦਾਰ ਸਾਹਿਬ ਜਿਹੜੇ ਆਪ ਖੁਦ ਮੌਜੂਦ ਵੀ ਨੇ, ਪਰੰਤੂ ਜਿਹੜੇ ਕਿ ਇੱਕ ਤਹਿਸੀਲਦਾਰ ਜਿਹੜਾ ਕਿ ਭ੍ਰਿਸ਼ਟਾਚਾਰ ਦੇ ਤਹਿਤ ਜਿਹੜਾ ਵਾ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਜਾਂ ਉਹ ਫੜ ਹੋਏ ਸੀਗੇ, ਪਰੰਤੂ ਸਾਰੇ ਜਿਹੜੇ ਤਹਿਸੀਲਦਾਰ ਆ ਉਹਨਾਂ ਦੇ ਵੱਲੋਂ ਏਕਾ ਕਰਕੇ ਜਿਹੜਾ ਵਾ ਕੰਮਾਂ ਦੇ ਉੱਤੋਂ ਜਿਹੜੀ ਆ ਹੜਤਾਲ ਕਰ ਦਿੱਤੀ ਕਿ ਸਾਡੇ ਵੱਲੋਂ ਜਿਹੜਾ ਵਾ ਕੰਮਕਾਜ ਦਫ਼ਤਰੀ ਨਹੀਂ ਕੀਤਾ ਜਾਵੇਗਾ। ਲੋਕ ਜਿਹੜੇ ਆ ਆ ਕੇ ਤੁਸੀਂ ਦੇਖ ਸਕਦੇ ਹੋ ਖੱਜਲ ਹੋਏ ਹੋਣ ਡੇ ਆ, ਦਫ਼ਤਰਾਂ ਦੇ ਵਿੱਚ ਆ ਕੇ ਗੇੜੇ ਮਾਰਦੇ ਪਏ, ਕਿਸੇ ਦੀ ਰਜਿਸਟਰੀ ਜਾਂ ਕੋਈ ਵੀ ਕੰਮ ਤਹਿਸੀਲਦਾਰ ਤੋਂ ਬਿਨਾਂ ਨਹੀਂ ਹੋਣਾ, ਉਹ ਸਾਰੇ ਲੋਕ ਖੱਜਲ ਹੋ ਰਹੇ ਆ। ਤੇ ਪਰੰਤੂ ਸੀਐਮ ਸਾਹਿਬ ਦੇ ਵੱਲੋਂ ਜਿਹੜਾ ਵਾ ਇੱਕ ਸਖਤ ਐਕਸ਼ਨ ਲੈਂਦਿਆਂ ਹੋਇਆਂ ਜਿਹੜੀ ਨਿਊਜ਼ ਇਸ ਟਾਈਮ ਬ੍ਰੇਕਿੰਗ ਨਿਊਜ਼ ਚੱਲ ਰਹੀ ਆ ਕਿ ਅਗਰ ਤਹਿਸੀਲਦਾਰ ਜਿਹੜੇ ਆ ਭ੍ਰਿਸ਼ਟਾਚਾਰ ਦਾ ਸਾਥ ਦੇ ਰਹੇ ਆ, ਸਾਰਿਆਂ ਨੇ ਏਕਾ ਕਰ ਲਿਆ ਕਿ ਅਸੀਂ ਇਸੇ ਤਰ੍ਹਾਂ ਹੀ ਚੱਲਾਂਗੇ। ਸੀਐਮ ਮਾਨ ਦੇ ਵੱਲੋਂ ਕਹਿ ਦਿੱਤਾ ਗਿਆ ਵਾ ਕਿ ਸਾਰੇ ਜਿਹੜੇ ਆ ਸਾਥੀਆਂ ਨੂੰ ਜਿਹੜੀ ਆ ਛੁੱਟੀਆਂ ਉਹਨਾਂ ਨੇ ਸ਼ੁੱਕਰਵਾਰ ਤੱਕ ਜਿਹੜਾ ਵਾ ਹੜਤਾਲ ਕੀਤੀ ਗਈ ਆ। ਉਹਨਾਂ ਨੇ ਕਿਹਾ ਇਹਨਾਂ ਨੂੰ ਇਹਨਾਂ ਦੀਆਂ ਛੁੱਟੀਆਂ ਮੁਬਾਰਕ ਤੇ ਬਾਕੀ ਜਿਹੜਾ ਸਟਾਫ ਆ ਸਾਰਾ ਉਹਨਾਂ ਨੂੰ ਜਿਹੜੀਆਂ ਸਾਰੀਆਂ ਪਾਵਰਾਂ ਦੇ ਦਿੱਤੀਆਂ ਵਾ। ਦੇਖਦੇ ਆ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ ਜਾਂ ਇੱਥੇ ਪਹੁੰਚਿਆ ਜਿਹੜਾ ਸਟਾਫ ਆ ਕਿ ਕਿਉਂ ਜਿਹੜੀ ਆ ਕਾਰਨ ਕੀ ਬਣਦਾ, ਜਿਹੜਾ ਹੜਤਾਲ ਕਰਨ ਦਾ ਕਾਰਨ ਕੀ ਬਣਦਾ ਪਿਆ ਵਾ, ਗੱਲਬਾਤ ਕਰਾਂਗੇ। ਤਹਿਸੀਲਦਾਰਾਂ ਨੂੰ ਜਿਹੜੀ ਛੁੱਟੀ ਕਰ ਦਿੱਤੀ ਗਈ ਆ ਕਿ ਜਦੋਂ ਤੱਕ ਵੀ ਹੜਤਾਲ ਕੀਤੀ ਗਈ ਹੈ ਤਹਿਸੀਲਦਾਰਾਂ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਬਾਕੀ ਜਿਹੜੇ ਆ ਅਧਿਕਾਰੀ ਜਿਹੜੇ ਉਹਨਾਂ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ ਗਈਆਂ ਵਾ ਪੌਣੇ ਦਿਨਾਂ ਵਾਸਤੇ। ਕੀ ਕਹਿਣਾ ਚਾਹੁੰਦੇ ਆ?
ਜੀ ਬਿਲਕੁਲ ਜੀ, ਜੋ ਸਾਡੀ ਰੈਵਨਿਊ ਐਸੋਸੀਏਸ਼ਨ ਨੇ 7 ਤਰੀਕ ਤੱਕ ਰਜਿਸਟਰੀਆਂ ਜਿਹੜੀਆਂ ਬੰਦ ਕੀਤੀਆਂ, ਉਹਦੇ ਨਾਲ ਅਸੀਂ ਬਾਕੀ ਜਿਹੜਾ ਸਰਕਾਰ ਦਾ ਸਾਰਾ ਕੰਮ ਆ ਉਹ ਨਾਲ ਦੀ ਨਾਲ ਪਹਿਲਾਂ ਦੀ ਤਰ੍ਹਾਂ ਹੀ ਕਰ ਰਹੇ ਹਾਂ। ਬਾਕੀ ਚਲੋ ਸਰਕਾਰ ਨੇ ਕੋਈ ਨਾ ਕੋਈ ਲੋਕਾਂ ਦੀ ਖੱਜਲ ਖੁਆਰੀ ਰੋਕਣ ਲਈ ਕੋਈ ਨਾ ਕੋਈ ਅਲਟਰਨੇਟਿਵ ਤਾਂ ਕਰਨਾ ਹੀ ਹੁੰਦਾ ਕਿਉਂਕਿ ਪਬਲਿਕ ਖੱਜਲ ਖਰਾਬ ਨਹੀਂ ਹੋਣੀ ਚਾਹੀਦੀ।
ਜੀ,
ਅਤੇ ਸਾਡੀ ਐਸੋਸੀਏਸ਼ਨ ਦਾ ਜਿਹੜਾ ਵਾ ਉਹ ਵਿਜੀਲੈਂਸ ਦੇ ਮਹਿਕਮੇ ਦੀ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਉਹਦੀ ਆਵਾਜ਼ ਜਿਹੜੀ ਉਹ ਸਰਕਾਰ ਤੱਕ ਪਹੁੰਚਾਈ ਗਈ।
ਪਰ ਸੀਐਮ ਸਾਹਿਬ ਕਹਿੰਦੇ ਆ ਕਿ ਜਿਹੜਾ ਸਾਰਾ ਕੁਛ ਆ ਭ੍ਰਿਸ਼ਟਾਚਾਰ ਦੇ ਖਿਲਾਫ ਹੋ ਰਿਹਾ, ਵਿਜੀਲੈਂਸ ਦੇ ਅਗਰ ਛਾਪੇ ਵੱਜ ਰਹੇ ਆ ਤੇ ਇਹਨਾਂ ਨੇ ਸਾਰਿਆਂ ਨੇ ਏਕਾ ਕਰ ਲਿਆ ਕਿ ਅਸੀਂ ਅਗਰ ਚੋਰੀ ਕਰਦੇ ਆ ਤਾਂ ਸਾਰੇ ਹੀ ਇੱਕ ਸਾਥੀ ਹੋਣਗੇ।
ਨਹੀਂ ਸਰ, ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਸਰਕਾਰ ਦੀਆਂ ਪਾਲਿਸੀਆਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹਾਂ ਅਤੇ ਇਮਾਨਦਾਰੀ ਦੇ ਨਾਲ ਆਪਣੇ ਕਿੱਤੇ 'ਚ ਆਪਦੀ ਸਰਵਿਸ ਨੂੰ ਅਸੀਂ ਆਪਦਾ ਨਾਂ ਜਿਹੜਾ ਉਹਨੂੰ ਵਧੀਆ ਤਰੀਕੇ ਨਾਲ ਅਸੀਂ ਸਰਕਾਰ ਦਾ ਇਮੇਜ ਬਣਾਉਣਾ ਚਾਹੁੰਦੇ ਹਾਂ। ਪਰ ਸਾਡੇ ਜਿਹੜਾ ਵਾ ਮਹਿਕਮੇ ਨੂੰ ਇੰਨਾ ਬਦਨਾਮ ਕੀਤਾ ਜਾ ਰਿਹਾ ਕਿ ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜ ਦੇ ਅਸੀਂ ਅੰਗ ਹਾਂ ਅਤੇ ਅਸੀਂ ਸਰਕਾਰ ਦੀਆਂ ਜਿਹੜੀਆਂ ਜੋ ਵੀ ਪਾਲਿਸੀਆਂ ਸਰਕਾਰ ਵੱਲੋਂ ਬਣਾਈਆਂ ਜਾਂਦੀਆਂ ਉਹਨਾਂ ਨੂੰ ਪਬਲਿਕ ਦੇ ਵਿੱਚ ਇਨ ਬਿਨ ਬਹੁਤ ਵਧੀਆ ਤਰੀਕੇ ਦੇ ਨਾਲ ਉਜਾਗਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਦੋਸਤੋ ਹੁਣ ਦੇਖਦੇ ਹਾਂ ਕਿ ਸੀਐਮ ਸਾਹਿਬ ਦੇ ਵੱਲੋਂ ਜਿਹੜਾ ਵਾ ਐਲਾਨ ਕੀਤਾ ਗਿਆ ਕਿ ਜਿਹੜੇ ਆ ਤਹਿਸੀਲਾਂ ਦੇ ਜਿਹੜੇ ਕੰਮਕਾਜ ਵਾ, ਜੇ ਅਗਰ ਜਿਹੜੇ ਤਹਿਸੀਲਦਾਰ ਆ ਆਪਣਾ ਏਕਾ ਕਰਕੇ ਭ੍ਰਿਸ਼ਟਾਚਾਰ ਦਾ ਸਾਥ ਦੇ ਰਹੇ ਆ, ਏਕਾ ਕਰਕੇ ਉਹਨਾਂ ਨੇ ਆਪਣੀ ਹੜਤਾਲ ਕਰ ਲਈ ਆ, ਤਾਂ ਪੰਜਾਬ ਸਰਕਾਰ ਨੇ ਵੀ ਐਲਾਨ ਕਰ ਦਿੱਤਾ ਵਾ ਕਿ ਜਿਹੜੇ ਲੋਕ ਵਾ ਉਹ ਖੱਜਲ ਨਹੀਂ ਹੋਣ ਦਿੱਤੇ ਜਾਣਗੇ ਤੇ ਜਿਹੜਾ ਕਾਰਜਕਾਲ ਵਾ, ਜਿਹੜਾ ਸਾਰਾ ਕੰਮਕਾਜ ਆ ਇੱਥੋਂ ਦਾ ਤਹਿਸੀਲਾਂ ਦਾ, ਉਹ ਸਾਰਾ ਦਾ ਸਾਰਾ ਹੋਰ ਸਟਾਫ ਨੂੰ ਜਿਹੜਾ ਵਾ ਵੰਡ ਕੇ ਦੇ ਦਿੱਤਾ ਗਿਆ ਵਾ। ਦੇਖਦੇ ਹਾਂ ਕਿ ਇਸ ਜਿਹੜਾ ਵਾ ਸਟੈਪ ਚੱਕਿਆ ਵਾ ਸਰਕਾਰ ਦੇ ਵੱਲੋਂ, ਇੱਕ ਤਹਿਸੀਲਦਾਰ ਦੇ ਉੱਪਰ ਜਿਹੜਾ ਐਕਸ਼ਨ ਲਿਆ ਗਿਆ ਵਾ, ਦੇਖਦੇ ਹਾਂ ਤਾਂ ਕੀ ਰਿਜ਼ਲਟ ਆਉਂਦਾ ਵਾ। ਸੀਐਮ ਸਾਹਿਬ ਦਾ ਕਹਿਣਾ ਵਾ ਕਿ ਅਗਰ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਕੋਈ ਕਾਰਵਾਈ ਕਰਦੇ ਹਾਂ ਤਾਂ ਲੋਕਾਂ ਦੇ ਵੱਲੋਂ ਸਾਥ ਨਹੀਂ ਦਿੱਤਾ ਜਾਂਦਾ, ਲੋਕ ਏਕਾ ਕਰਕੇ ਫਿਰ ਵੀ ਭ੍ਰਿਸ਼ਟਾਚਾਰ ਦਾ ਸਾਥ ਦਿੰਦੇ ਆ ਤੇ ਸਰਕਾਰਾਂ ਨੂੰ ਬੁਰਾ ਬਣਾਉਂਦੇ ਆ। ਦੇਖਦੇ ਹਾਂ ਅਗਾਂਹ ਕੀ ਹੁੰਦਾ। ਪੱਤਰਕਾਰ ਗੁਰਪਾਲ ਸਿੰਘ ਸ਼ਤਾਬਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, ਲੋਹੀਆਂ ਖਾਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।